ਵੋਟਾਂ ਪੈਣ ਤੋਂ ਇੱਕ ਦਿਨ ਪਹਿਲਾਂ ਪਿੰਡ ਵਾਸੀਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੋਟਾਂ ਨਾ ਬਣਾਉਣ ਤੇ ਬੂਥ ਸੈਂਟਰ ਦੇ ਬਾਹਰ ਲਗਾਇਆ ਧਰਨਾ। ਵੋਟਿੰਗ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ, ਪਿੰਡ ਵਾਸੀ। ਮਮਦੋਟ ਦੇ ਨੇੜਲੇ ਪਿੰਡ ਲਖਮੀਰ ਕੇ ਉਤਾੜ ਦੀਆਂ 441 ਵੋਟਾਂ ਕੱਟੇ ਜਾਣ ਤੋਂ ਨਾਰਾਜ਼ ਪਿੰਡ ਦੇ ਵਸਨੀਕਾਂ ਵੱਲੋਂ ਪੋਲਿੰਗ ਬੂਥ ਦੇ ਬਾਹਰ ਟੈਂਟ ਲਗਾ ਕੇ ਜ਼ਿਲ੍ਹਾ ਪ੍ਰਸ਼ਾਸਨ ਖਿਲਾਫ ਧਰਨਾ ਦਿੱਤਾ ਗਿਆ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਦਿੱਤਾ ਜਾਂਦਾ, ਉਹ ਪਿੰਡ ਵਿੱਚ ਵੋਟਿੰਗ ਨਹੀਂ ਹੋਣ ਦੇਣਗੇ। ਪਿੰਡ ਵਾਸੀਆਂ ਨੇ ਆਰੋਪ ਲਗਾਇਆ ਕਿ ਉਹ ਸ਼ਨੀਵਾਰ ਸਵੇਰੇ 8 ਵਜੇ ਤੋਂ ਜ਼ਿਲ੍ਹਾ ਪ੍ਰਸ਼ਾਸਨ ਵਿਰੁੱਧ ਪੋਲਿੰਗ ਬੂਥ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਸਨ, ਪਰ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਨਾਲ ਗੱਲ ਕਰਨਾ ਮੁਨਾਸਬ ਨਹੀਂ ਸਮਝਿਆ। ਕਿਸੇ ਵੀ ਅਣਸੁਖਾਵੀ ਘਟਨਾ ਨੂੰ ਰੋਕਣ ਲਈ ਪੁਲਿਸ ਫੋਰਸ ਨੂੰ ਯਕੀਨੀ ਤੌਰ ਤੇ ਤੈਨਾਤ ਕੀਤਾ ਗਿਆ ਸੀ। ਦੇਰ ਸ਼ਾਮ ਐਸਡੀਐਮ ਦਿਵਿਆ, ਡਿਊਟੀ ਅਫਸਰ ਜੋਨੀ ਕੁਮਾਰ, ਕਾਰਜਕਾਰੀ ਅਫਸਰ ਬਲਵੰਤ ਸਿੰਘ, ਡਿਪਟੀ ਤਹਿਸੀਲਦਾਰ ਜੈ ਅਮਨਦੀਪ ਗੋਇਲ, ਡੀਐਸਪੀ ਰਾਜਵੀਰ ਸਿੰਘ, ਡੀਐਸਪੀ ਰਵਿੰਦਰਪਾਲ ਸਿੰਘ ਅਤੇ ਮਮਦੋਟ ਥਾਣਾ ਇੰਚਾਰਜ ਅਭਿਨਵ ਚੌਹਾਨ ਨੇ ਧਰਨੇ ਤੇ ਬੈਠੇ ਪਿੰਡ ਵਾਸੀਆਂ ਨਾਲ ਗੱਲ ਕੀਤੀ ਅਤੇ ਉਹਨਾਂ ਨੂੰ ਪੋਲਿੰਗ ਕਰਵਾਉਣ ਲਈ ਕਿਹਾ, ਪਰ ਪਿੰਡ ਵਾਸੀ ਆਪਣੀ ਗੱਲ ਤੇ ਅੜੇ ਰਹੇ। ਇਸ ਪ੍ਰਦਰਸ਼ਨ ਵਿੱਚ ਵੱਡੀ ਗਿਣਤੀ 'ਚ ਔਰਤਾਂ ਅਤੇ ਬੱਚੇ ਵੀ ਬੈਠੇ ਹੋਏ ਸਨ। ਦੇਰ ਸ਼ਾਮ ਤੱਕ ਪ੍ਰਸ਼ਾਸਨ ਪ੍ਰਦਰਸ਼ਨਕਾਰੀ ਪਿੰਡ ਵਾਸੀਆਂ ਨਾਲ ਗੱਲਬਾਤ ਕਰ ਰਿਹਾ ਸੀ।
ਮੇਰਾ ਨਾਮ ਅਮਨਦੀਪ ਕੌਰ। ਸਾਡਾ ਪਿੰਡ ਲਖਮੀਰ ਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਮਮਦੋਟ। ਲਖਮੀਰ ਕੇ ਦੇ ਅਸੀਂ ਵਾਸੀ ਹਾਂ। ਸਾਡੀ 441 ਵੋਟ ਕੱਟੀ ਗਈ 10-11 ਸਾਲ ਤੋਂ ਤੇ 150 ਵੋਟ ਤੇ ਇਲੈਕਸ਼ਨ ਹੁੰਦਾ ਹੈ। ਪਿਛਲੀ ਵਾਰ ਹੋਇਆ ਸੀ ਤੇ ਐਤਕੀ ਫਿਰ ਇਲੈਕਸ਼ਨ ਧੱਕੇ ਨਾਲ ਕਰਾਉਣਾ ਚਾਹੁੰਦੇ ਨੇ।
ਪਿਛਲੀ ਵਾਰੀ ਇਲੈਕਸ਼ਨ ਹੋਇਆ ਸੀਗਾ?
ਹਾਂਜੀ, ਪਿਛਲੀ ਵਾਰ ਹੋਇਆ ਸੀ।
ਤੁਹਾਨੂੰ ਵੋਟਾਂ ਪਾਉਣ ਦਾ ਕੋਈ ਮੌਕਾ ਨਹੀਂ ਮਿਲਿਆ?
ਸਾਨੂੰ ਕੋਈ ਵੀਰੇ ਵੋਟਾਂ ਪਾਉਣ ਦਾ ਕੋਈ ਮੌਕਾ ਨਹੀਂ ਮਿਲਿਆ ਸੀ। ਬਹੁਤ ਪਿਛਲੀ ਵਾਰ ਵੀ ਇੱਥੇ ਧਰਨਾ ਲਾਇਆ ਸੀ ਜਦੋਂ ਵੋਟਾਂ ਪਈਆਂ ਸੀ, ਸਰਪੰਚੀ ਇਲੈਕਸ਼ਨ ਹੋਏ ਸੀ ਪਿੰਡਾਂ 'ਚ। ਐਤਕੀ ਫਿਰ ਅਸੀਂ ਬੈਠੇ ਹਾਂ ਕਿਉਂਕਿ ਕਹਿੰਦੇ 27 ਤਰੀਕ ਨੂੰ ਵੋਟਾਂ ਪਾਉਣੀਆਂ ਨੇ, 23 ਤਰੀਕ ਨੂੰ।
ਨਹੀਂ ਤੇ ਪਿੱਛੇ ਜਿਹੜੀ ਐਮਪੀ ਇਲੈਕਸ਼ਨ ਹੋਇਆ, ਉਸ ਟਾਈਮ ਵੋਟਾਂ?
ਹਾਂਜੀ, ਅਸੀਂ ਐਮਪੀ ਦੀਆਂ, ਮੰਤਰੀ ਦੀਆਂ, ਪ੍ਰਧਾਨ ਮੰਤਰੀ ਦੀਆਂ ਸਾਰੀਆਂ ਵੋਟਾਂ ਪਾਈਦਾ। ਸਾਨੂੰ ਸਿਰਫ ਸਰਪੰਚੀ ਦੀ ਵੋਟ ਦਾ ਹੀ ਨਹੀਂ ਪਤਾ ਸਾਡੀ ਵੋਟ ਕਿੱਥੇ ਹੈ।
ਪ੍ਰਸ਼ਾਸਨ ਨੂੰ ਮਿਲੇ ਤੁਸੀਂ ਇਸ ਬੰਦੇ?
ਹਾਂਜੀ, ਪ੍ਰਸ਼ਾਸਨ ਨੂੰ ਸਾਡੇ ਵੀਰ ਅੱਜ ਪਤਾ ਨਹੀਂ 2-3 ਮਹੀਨੇ ਹੋ ਗਏ, ਬਹੁਤ ਗਏ, ਹਾਈ ਕੋਰਟ ਤੱਕ ਗਏ ਆ। ਅਸੀਂ ਵੀਡੀਓ ਦਫ਼ਤਰ ਵੀ ਗਏ, ਫਿਰੋਜ਼ਪੁਰ ਵੀ ਗਏ, ਡੀਸੀ ਮੈਮ ਦੇ ਉੱਥੇ ਵੀ ਜਾ ਕੇ ਪੇਸ਼ ਹੋਏ ਆ। ਕੋਈ ਸਾਨੂੰ ਕੋਈ ਸਾਡੀ ਕਿਸੇ ਨੇ ਸੁਣੀ ਨਹੀਂ, ਕੋਈ ਸੁਣਵਾਈ ਨਹੀਂ ਹੋਈ ਸਾਡੀ ਅਜੇ ਤੱਕ।
ਕੀ ਮੰਗ ਹੈ ਤੁਹਾਡੀ ਹੁਣ?
ਸਾਡੀ ਮੰਗ ਹੈ ਕਿ ਅਸੀਂ ਆਪਦੀ ਵੋਟ ਪਿੱਛੇ ਬੈਠੇ ਹਾਂ। ਸਾਨੂੰ ਹਰੇਕ ਨੂੰ ਹੱਕ ਹੈ ਆਪਦੀ ਵੋਟ ਪਾਉਣ ਦਾ, ਤਾਂ ਉਹ ਤਾਂ ਸਾਨੂੰ ਦਿੱਤਾ ਜਾਵੇ, ਉਹ ਤਾਂ ਨਾ ਖੋਇਆ ਜਾਵੇ। ਜੇ ਉਹਨਾਂ ਨੂੰ ਹੈਗਾ ਤਾਂ ਸਾਨੂੰ ਵੀ ਚਾਹੀਦਾ ਨਾ, ਫਿਰ ਸਾਡੀ ਵੀ ਵੋਟ ਬਾਹਰ, ਸਾਨੂੰ ਪਤਾ ਵੀ ਸਾਡੀ ਵੋਟ ਕਿੱਥੇ ਹੈਗੀ ਹੈ। ਅਸੀਂ ਵੀ ਆਪਦਾ ਕੋਈ ਸਰਪੰਚ ਚੁਣ ਲਈਏ।
ਕਿੰਨੀਆਂ ਵੋਟਾਂ ਪਿੰਡ ਦੀਆਂ ਟੋਟਲ?
441 ਵੋਟ ਜਿਹੜੀ ਸਾਡੀ ਪਤਾ ਨਹੀਂ ਸਾਨੂੰ ਕਿੱਥੇ ਹੈ ਤੇ 150 ਵੋਟ ਤੇ ਇਲੈਕਸ਼ਨ ਹੁੰਦਾ।
ਹਰਪ੍ਰੀਤ ਸਿੰਘ ਹੈ ਜੀ। ਹਾਂਜੀ। ਮੈਂ ਪਿੰਡ ਲਖਮੀਰ ਕੇ ਉਤਾੜ ਦਾ ਵਸਨੀਕ ਆ। 2018 ਦੇ ਵਿੱਚੋਂ ਸੱਤਾਧਾਰੀ ਸਰਕਾਰ ਨੇ ਮੌਕੇ ਤੇ ਆਪਣਾ ਸਰਪੰਚ ਬਣਾਉਣ ਦੀ ਖਾਤਰ ਪਿੰਡ ਦੀਆਂ 441 ਵੋਟਾਂ ਖੁਰਦ-ਬੁਰਦ ਕਰਤੀਆਂ ਸੀ, ਜੋ ਅੱਜ ਤੱਕ ਵੀ ਪਤਾ ਨਹੀਂ ਲੱਗਾ ਕਿੱਥੇ ਪਈਆਂ। ਹਾਈ ਕੋਰਟ ਦੇ ਵੀ ਚੱਕਰ ਕੱਢੇ, ਪਰ 5 ਸਾਲ ਉਹ ਕਿਹੜੀ ਸੱਤਾਧਾਰੀ ਸਰਕਾਰ ਸੀ, ਉਹਨੇ ਸਾਡੇ ਪੈਰ ਨਹੀਂ ਲੱਗਣ ਦਿੱਤੇ। ਹਾਈ ਕੋਰਟ ਵੀ ਚੱਕਰ ਕੱਢੇ, ਹਾਈ ਕੋਰਟ ਪ੍ਰਸ਼ਾਸਨ ਨੂੰ ਕਿਹਾ ਕਰੇ, ਪ੍ਰਸ਼ਾਸਨ ਸਰਕਾਰ ਦੇ ਦਬਾਅ ਦੇ ਹੇਠਾਂ ਗਲਤ ਰਿਪੋਰਟਾਂ ਬਣਾ ਕੇ ਹਾਈ ਕੋਰਟ ਨੂੰ ਭੇਜ ਦਿੰਦੀ ਸੀ। ਉਹ ਹਾਈ ਕੋਰਟ ਉਸੇ ਤੇ ਹੀ ਸੁਣਵਾਈ ਸੁਣਾ ਦਿੰਦਾ ਸੀ। ਉਸ ਤੋਂ ਬਾਅਦ ਜੀ ਹੁਣ ਪੰਚਾਇਤੀ ਇਲੈਕਸ਼ਨ ਆਇਆ, ਫਿਰ ਪੰਚਾਇਤੀ ਇਲੈਕਸ਼ਨ ਤੋਂ ਪਹਿਲਾਂ ਪ੍ਰਸ਼ਾਸਨ ਦੇ ਕੋਲੇ ਪਹੁੰਚ ਕੀਤੀ, ਹਾਈ ਕੋਰਟ ਪਹੁੰਚ ਕੀਤੀ, ਪਰ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਇਹਨਾਂ ਵੋਟਾਂ ਦਾ ਵਿਚਾਰ ਨਹੀਂ ਕੀਤਾ। ਪਰ ਸਾਡੇ ਵੱਲੋਂ ਅਕਤੂਬਰ ਦੇ ਵਿੱਚ ਕਿਹੜੀਆਂ ਹੋਣ ਵਾਲੀਆਂ ਚੋਣਾਂ ਸੀ, ਉਹਨਾਂ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਧਰਨਾ ਦੇ ਕੇ ਉਹ ਚੋਣਾਂ ਰੋਕ ਦਿੱਤੀਆਂ ਗਈਆਂ ਸੀ। ਉਸ ਤੋਂ ਬਾਅਦ ਫਿਰ ਅਸੀਂ ਹਾਈ ਕੋਰਟ ਦਾ ਰੁਖ ਕੀਤਾ, ਹਾਈ ਕੋਰਟ ਦਾ ਰੁਖ ਕੀਤਾ ਅਤੇ ਹਾਈ ਕੋਰਟ ਨੇ ਫਿਰ ਪ੍ਰਸ਼ਾਸਨ ਨੂੰ ਪੁੱਛਿਆ। ਪ੍ਰਸ਼ਾਸਨ ਨੇ ਫਿਰ ਇੱਥੋਂ ਰਿਪੋਰਟ ਤਿਆਰ ਕੀਤੀ, ਜਿਹਦੇ ਵਿੱਚ 109 ਵੋਟਾਂ ਉਹਨਾਂ ਨੇ ਹੋਰ ਪਾਸੇ ਵਿਖਾਈਆਂ ਹੈ, ਕਿਸੇ ਹੋਰ ਪੰਚਾਇਤ ਦੇ ਵਿੱਚ। ਕਿਹੜੀਆਂ 301 ਵੋਟ ਏ, ਬਾਕੀ ਵੋਟਾਂ ਨੇ ਜੀ ਉਹ ਪਿੰਡ ਦੀਆਂ ਵਿਖਾਈਆਂ। ਪਰ ਇਹਨਾਂ ਦੀ ਰਿਪੋਰਟ ਦੇ ਵਿੱਚ ਜੋ ਲਿਖਿਆ ਉਹਨਾਂ ਨੇ ਰਿਪੋਰਟ ਦੇ ਵਿੱਚ, ਐਸਡੀਐਮ ਸਾਹਿਬ ਦੀ ਰਿਪੋਰਟ ਇਹ ਸਾਡੇ ਕੋਲੇ ਹਾਜ਼ਰ ਏ, ਉਹਨਾਂ ਦੇ ਵਿੱਚ ਲਿਖਿਆ ਹੈ ਕਿ 109 ਵੋਟਾਂ ਹੈ ਕਿਹੜੀਆਂ ਉਹ ਹੋਰ ਪੰਚਾਇਤ ਦੇ ਵਿੱਚ ਸ਼ਾਮਲ ਨੇ, ਪਰ ਇਹਨਾਂ ਦੀ ਰਿਹਾਇਸ਼ੀ ਮੌਜੂਦਾ ਪਿੰਡ ਲਖਮੀਰ ਕੇ ਉਤਾੜ ਦੀ ਹੈ। ਉਸ ਤੋਂ ਅੱਗੇ ਲਿਖਿਆ ਗਿਆ ਹੈ ਕਿ ਬਾਕੀ ਵੋਟਾਂ ਰਹਿੰਦੀਆਂ ਵੋਟਾਂ ਇਹਨਾਂ ਦੀਆਂ ਕਿਸੇ ਪਾਸੇ ਨਹੀਂ, ਨਾ ਕਿਸੇ ਹੋਰ ਪੰਚਾਇਤ 'ਚ ਅਤੇ ਨਾ ਹੀ ਪਿੰਡ ਲਖਮੀਰ ਕੇ ਉਤਾੜ ਦੀ ਪੰਚਾਇਤ 'ਚ, ਪਰ ਇਹਨਾਂ ਦੀ ਵੀ ਰਿਹਾਇਸ਼ੀ ਪਿੰਡ ਲਖਮੀਰ ਕੇ ਉਤਾੜ ਦੀ ਹੈ। ਕਿ ਜੇਕਰ ਸਾਡੀ ਰਿਹਾਇਸ਼ੀ ਪਿੰਡ ਲਖਮੀਰ ਕੇ ਉਤਾੜ ਦੀ ਹੈ, ਫਿਰ ਕਿਉਂ ਨਹੀਂ ਸਾਨੂੰ ਲਖਮੀਰ ਕੇ ਉਤਾੜ ਦਾ ਵੋਟ ਦਾ ਅਧਿਕਾਰ ਨਹੀਂ ਦਿੱਤਾ ਜਾਂਦਾ? ਬੱਚਿਆਂ ਦੇ ਬਹੁਤ ਪਰੇਸ਼ਾਨੀ ਆਉਂਦੀ, ਛੋਟੇ ਛੋਟੇ ਬੱਚੇ ਅੱਜ ਇੱਥੇ ਬੈਠੇ ਨੇ, ਜਿਨ੍ਹਾਂ ਦੇ ਸਕੂਲਾਂ ਦੇ ਵਿੱਚੋਂ ਫਾਰਮ ਆਉਂਦੇ, ਆਪਦੇ ਪਿੰਡ ਦੇ ਸਰਪੰਚ ਦੇ ਸਾਈਨ ਕਰਾ ਕੇ ਲਿਆਓ। ਸਰਪੰਚ ਹੋਵੇਗਾ ਤੇ ਸਾਈਨ ਕਰੇਗਾ, ਕਿਹਦੇ ਸਾਈਨ ਕਰਵਾਈਏ? ਜੇਕਰ ਸਰਪੰਚ ਹੋਵੇਗਾ ਤੇ ਸਭ ਨਾਲੋਂ ਵੱਡੀ ਨਲਾਇਕੀ ਸਰਕਾਰ ਦੀ, ਪ੍ਰਸ਼ਾਸਨ ਦੀ ਇਹ ਆ ਕਿ ਪਹਿਲਾਂ ਜਿਹੜਾ 18 ਦੇ ਵਿੱਚ ਰਿਟਰਨ ਦੇ ਵਿੱਚ ਇਲੈਕਸ਼ਨ ਹੋਇਆ ਸੀ, ਉਹਦੇ ਵਿੱਚ 127 ਵੋਟਾਂ ਤੇ ਪੋਲਿੰਗ ਕਰਵਾਈ ਗਈ ਏ। 441 ਬੰਦੇ ਵਿੱਚੋਂ ਕੱਟ ਕੇ ਉਹਨਾਂ ਦਾ ਪਤਾ ਹੀ ਨਹੀਂ ਹੈਗਾ ਕਿੱਥੇ ਨੇ 441 ਬੰਦੇ।
ਨਹੀਂ,
ਤੇ ਉਸ ਤੋਂ ਬਾਅਦ ਇਹ ਵਾਲਾ ਇਲੈਕਸ਼ਨ ਹੈ ਕਿਹੜਾ ਅਕਤੂਬਰ ਦੇ ਵਿੱਚ ਹੋਣ ਜਾ ਰਿਹਾ ਸੀ, ਇਹਦੇ ਵਿੱਚ 165 ਵੋਟਾਂ ਤੇ ਇਲੈਕਸ਼ਨ ਹੋਣ ਚੱਲਿਆ ਸੀ।
ਜਦੋਂ ਐਮਪੀ
165 ਵੋਟਾਂ ਤੇ ਇਲੈਕਸ਼ਨ ਹੋਣ ਚੱਲਿਆ ਸੀ, ਉਹ ਇਲੈਕਸ਼ਨ ਪਿੰਡ ਵਾਲਿਆਂ ਨੇ ਰੁਕਵਾ ਦਿੱਤਾ ਅਤੇ ਹੁਣ ਫਿਰ ਇਹ 175 ਵੋਟਾਂ ਤੇ ਇਲੈਕਸ਼ਨ ਹੁੰਦਾ। ਕੀ 175 ਜ਼ਿਆਦੇ ਨੇ ਕਿ 441 ਜ਼ਿਆਦੇ ਨੇ? ਜੇਕਰ ਸਾਨੂੰ ਪ੍ਰਸ਼ਾਸਨ, ਐਸਡੀਐਮ ਦਫ਼ਤਰ ਫਿਰੋਜ਼ਪੁਰ ਇਹ ਸਾਨੂੰ ਪ੍ਰਸ਼ਾਸਨ ਲਖਮੀਰ ਕੇ ਉਤਾੜ ਦੇ ਵਾਸੀ ਕਹਿਣ ਦੇ ਵਿੱਚ ਉਹਨਾਂ ਨੂੰ ਕੋਈ ਡਰ ਨਹੀਂ ਲੱਗਦਾ ਤੇ ਫਿਰ ਵੋਟਾਂ ਬਣਾਉਣ 'ਚ ਕਾਹਦਾ ਡਰ ਲੱਗਦਾ? ਇਹਨਾਂ ਤੇ ਕੀ ਦਬਾਅ ਏ, ਕੀ ਨਹੀਂ, ਇਹ ਸਭ ਉੱਚ ਅਧਿਕਾਰੀ ਵੇਖਣ। ਹਾਈ ਕੋਰਟ ਆਪਦੇ ਰੋਕ ਤੇ ਵੇਖ ਕੇ ਕਿਸੇ ਐਡੀਸ਼ਨਲ ਜੱਜ ਦੀ ਡਿਊਟੀ ਲਾ ਕੇ ਸਾਡੇ ਪਿੰਡ ਦੀ ਪੂਰੀ ਨਿਰਪੱਖ ਕਾਰਵਾਈ ਕੀਤੀ ਜਾਵੇ। ਜੱਜ ਸਾਹਿਬ ਤੋਂ ਬਗੈਰ ਸਾਡੇ ਪਿੰਡ ਦੇ ਵਿੱਚ ਕਿੰਨੀ ਦੇਰ ਕੋਈ ਐਡੀਸ਼ਨਲ ਜੱਜ ਇੱਥੇ ਆਣ ਕੇ ਇੱਥੋਂ ਦਾ ਸਾਰੀ ਕਾਰਵਾਈ ਨਹੀਂ ਦੇਖਦਾ, ਉਨੀ ਦੇਰ ਸਾਡੇ ਪਿੰਡ ਦਾ ਹੱਲ ਸਾਡੇ ਹਿਸਾਬ ਨਾਲ ਮੁਮਕਿਨ ਹੋਇਆ ਨਹੀਂ ਹੋ ਸਕਦਾ।
ਹੁਣ ਬੂਥ ਲੱਗਣ ਦਿੱਤੇ ਜਾਣਗੇ ਕਿ ਨਹੀਂ ਲੱਗਣ ਦਿੱਤੇ ਜਾਣਗੇ?
ਬੂਥ ਦਾ ਭਾਜੀ ਬਿਲਕੁਲ ਨਾਂ ਨਿਸ਼ਾਨ ਹੀ ਮਿਟਾ ਦਿਓ ਬੂਥ ਦਾ। ਬਹੁਤ ਆ ਸੰਗਤ ਬੈਠੀ ਏ, ਸਾਨੂੰ ਕਿਸਾਨ ਜਥੇਬੰਦੀਆਂ ਵੱਲੋਂ ਸਹਿਯੋਗ ਏ, ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ।
ਬੂਥ ਨਹੀਂ ਲੱਗਣ ਦੇਣੇ, ਬੂਥ ਕਾਹਦੇ ਲੱਗਣ ਦੇਣੇ?
ਅਸੀਂ ਬਿਲਕੁਲ ਹੀ ਬੂਥ ਨਹੀਂ ਲੱਗਣ ਦੇਵਾਂਗੇ, ਕਿਸੇ ਵੀ ਤਰ੍ਹਾਂ ਦਾ ਨਹੀਂ।
ਬੂਥ ਤੇ
ਮੰਨ ਕੇ ਚੱਲੋ ਇਲੈਕਸ਼ਨ ਹੀ ਨਹੀਂ ਹੋਣ ਦੇਵਾਂਗੇ ਇੱਥੇ। ਜੇ ਇੱਕ ਅੱਧੇ ਨੂੰ ਮਾਰ ਕੇ ਜਾਂ ਕੁੱਟ ਪਿੱਟ ਕੇ ਪ੍ਰਸ਼ਾਸਨ ਜੇ ਇਲੈਕਸ਼ਨ ਕਰਵਾਉਂਦਾ ਤਾਂ ਸਾਡਾ ਹੋਰ ਨਾਂ ਤੇ ਹੋਰ ਸ਼ਹੀਦਾਂ ਦੇ ਵਿੱਚ ਨਾਂ ਤਾਂ ਪੈ ਜਾਏਗਾ ਪਿੰਡ ਦੇ ਵਿੱਚ। ਅਸੀਂ ਇੱਥੇ ਜਾਨ ਦੇਣ ਨੂੰ ਵੀ ਤਿਆਰ ਹਾਂ, ਆਪਦੀ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਹੁੰਦੀ ਏ ਅਸੀਂ ਉਹ ਝੱਲਣ ਨੂੰ ਤਿਆਰ ਹਾਂ, ਪਰ ਅਸੀਂ ਇਲੈਕਸ਼ਨ ਨਹੀਂ ਹੋਣ ਦੇਵਾਂਗੇ।
ਨਹੀਂ, ਜਿਹੜਾ ਪਿੱਛੇ ਐਮਪੀ ਇਲੈਕਸ਼ਨ ਹੋਇਆ ਜਾਂ ਐਮਐਲਏ ਇਲੈਕਸ਼ਨ ਹੁੰਦਾ, ਉਦੋਂ ਤੁਹਾਡੀਆਂ ਵੋਟਾਂ ਜਿਹੜੀਆਂ ਪੈਂਦੀਆਂ ਹੈਗੀਆਂ?
ਉਹ ਭਾਜੀ ਸੱਤਾਧਾਰੀ ਸਰਕਾਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਐਮਪੀ ਇਲੈਕਸ਼ਨ ਦੀਆਂ, ਵਿਧਾਨ ਸਭਾ ਇਲੈਕਸ਼ਨ ਦੀਆਂ, ਲੋਕ ਸਭਾ ਇਲੈਕਸ਼ਨ ਦੀਆਂ। ਉਹ ਸੱਤਾਧਾਰੀ ਇਲੈਕਸ਼ਨ ਦੇ ਵਿੱਚ ਉਹਦੇ ਬਾਰੇ ਜੇ ਅਸੀਂ ਐਸਡੀਐਮ ਸਾਹਿਬ, ਏਡੀਸੀ ਸਾਹਿਬ ਨੂੰ ਕਹੀਦਾ, ਉਹ ਕਹਿੰਦੇ ਜੀ ਇਹ ਮੈਟਰ ਹੋਰ ਏ, ਕਿਹੜਾ ਪੰਚਾਇਤ ਦਾ ਹੈ ਉਹ ਹੋਰ ਏ, ਕਿਹੜਾ ਲੋਕ ਸਭਾ ਦਾ ਤੇ ਵਿਧਾਨ ਸਭਾ ਦਾ ਉਹ ਮੈਟਰ ਹੋਰ ਏ, ਉਹ ਵੋਟ ਆਵੇਗੀ ਆਵੇਗੀ। ਜੇਕਰ ਉਹ ਵੋਟ ਆਉਂਦੀ ਏ ਕਿ ਸਾਨੂੰ ਪਿੰਡ 'ਚੋਂ ਫਿਰ ਪਿੰਡ ਨਿਕਾਲਾ ਦੇ ਦਿਓ। ਅਸੀਂ ਤਾਂ ਇੱਥੋਂ ਤੱਕ ਕਿ ਐਸਡੀਐਮ ਸਾਹਿਬ ਨੂੰ, ਏਡੀਸੀ ਸਾਹਿਬ ਨੂੰ ਇੱਥੋਂ ਤੱਕ ਕਹਿ ਆਂਦਾ ਹੈ ਕਿ ਸਾਡੇ 441 ਡੈਥ ਸਰਟੀਫਿਕੇਟ ਜਾਰੀ ਕਰ ਦਿਓ, ਅਸੀਂ ਬਿਲਕੁਲ ਤੁਹਾਡੇ ਕੋਲੋਂ ਆਉਣਾ ਛੱਡ ਜਾਂਗੇ, ਬਿਲਕੁਲ ਧਰਨੇ ਲਾਉਣਾ ਛੱਡ ਜਾਂਗੇ, 441 ਡੈਥ ਸਰਟੀਫਿਕੇਟ ਜਾਰੀ ਕਰ ਦਿਓ।
ਵੀ ਉਹਨੂੰ ਸਰਪੰਚ ਬਣਾ ਦਿਓ ਤੇ ਇੱਧਰ ਸਫਾਈ।